ਵਾਲਾ ਸਾਧਨ ਹੋਰ ਕੋਈ ਨਹੀਂ ਹੈਗਾ। ਸਰ, ਮੇਰੀ ਕੋਈ ਵੀ ਸਹੂਲਤ ਨਹੀਂ ਮਿਲੀ। ਮੇਰਾ 4-4 ਲੱਖ ਰੁਪਏ ਚਾਰੇ ਘਰਾਂ ਤੇ ਲੱਗ ਗਿਆ, ਸਾਨੂੰ ਕੁਝ ਵੀ ਨਹੀਂ ਸਰ ਮਿਲਿਆ।
ਤੁਹਾਨੂੰ ਮੈਂ
ਮੈਂ ਗੇੜੇ ਮਾਰ ਮਾਰ ਥੱਕ ਗਈ ਜੀ। ਮਿਨੀ ਸੈਕਟਰੀ ਜਿੱਥੇ ਕੋਈ ਭੇਜਦਾ, ਸਾਰੇ ਕਿਤੇ ਜਾਇਆ ਹੀ ਸਰ।
ਉਹਦੇ ਚ ਨਾ ਤੁਹਾਡੇ ਮੈਨੂੰ ਯਾਦ ਆ, ਤੁਹਾਡੇ ਇੱਕ ਤਾਂ ਜਿਹੜਾ ਮੀਟਰ ਲਵਾਇਆ ਸੀ ਮੈਂ, ਇੱਕ ਤਾਰ ਉਹਨਾਂ ਨੇ ਪਾਈ ਨਹੀਂ ਪੀਐਸਪੀਸੀ ਵਾਲਿਆਂ ਨੇ, ਉਹਦਾ ਮੇਰੀ ਗੱਲ ਹੋਈ ਸੀ।
ਹਾਂਜੀ ਸਰ, ਮੀਟਰ ਵੀ ਨਹੀਂ ਲੱਗਿਆ ਜੀ, ਕੁਝ ਵੀ ਨਹੀਂ। ਜਿਹੜਾ ਮੇਰਾ ਮੀਟਰ ਫੁੱਕ ਗਿਆ ਸੀ ਨਾ, ਉਹਦਾ ਵੀ 3450 ਰੁਪਏ ਮੈਨੂੰ ਬਿੱਲ ਭੇਜਿਆ ਪਿਆ ਖੜੇ ਮੀਟਰ ਦਾ।
ਅੱਛਾ, ਉਹ ਮੈਂ ਕਰਵਾਉਣਾ ਚਲੋ, ਉਹ ਮੈਂ ਆਪ ਕਰਾ ਦਾਂ,
ਹਾਂਜੀ, ਨਾ ਹੀ ਤਿੰਨੋਂ ਘਰਾਂ ਦੇ ਬਿੱਲ, ਕੁਝ ਵੀ ਨਹੀਂ ਸਰ ਮਿਲਿਆ।
ਉਹ ਮੈਂ ਕਰਾ ਦਾਂਗਾ, ਮੈਂ ਕਰਾ ਦਾਂਗਾ
ਪਲੀਜ਼ ਰਿਕੁਐਸਟ ਮੀ।
ਲਓ ਜੀ, ਇਹ
ਪਿੱਛੇ ਹੋ ਕੇ ਭਾਈ ਦੇਖਿਓ, ਥੋੜਾ ਪਿੱਛੇ ਹੋ ਥੋੜਾ, ਇੱਧਰ ਇੱਧਰ ਦੇਖ ਕੇ।
ਤੁਹਾਡੀ ਪਰਚੀ ਤੁਹਾਡੀ ਕੱਢੀ ਸੀ।
ਹਾਂਜੀ ਸਰ, ਇਹਨਾਂ ਦੀ।
ਦੇਖੋ ਮੈਡਮ।
ਮੈਡਮ, ਸਾਈਡ ਦੇ ਦਿਓ, ਇੱਧਰ ਆ ਜਾਓ ਸਾਈਡ ਤੇ। ਪਿੱਛੇ ਹੋ ਜਾਓ।
ਮੈਂ ਤੁਸੀਂ ਖਾਣਾ ਨਹੀਂ, ਐਕਸ਼ਨ ਕਰਨਾ।
ਭਾਈ, ਪਿੱਛੇ ਹੋ ਜਾਓ।
ਕਈ ਉਹਨਾਂ
ਇੱਕ ਫੋਟੋ ਖਿੱਚਣਾ।
ਤੁਹਾਡੇ ਕੰਪਲੀਟ ਹੋ ਗਈ ਜੀ?
ਆ ਫੋਟੋ ਖਿੱਚ, ਫੋਟੋ ਖਿੱਚਣਾ।
ਅੱਗੇ ਆ ਜਾਓ।
ਸਰ, ਇੱਕ ਮਿੰਟ, ਫੋਟੋ ਖਿੱਚ।
ਹਾਂਜੀ।
ਪ੍ਰਧਾਨ ਜੀ ਅੱਗੇ ਭੈਣ ਜੀ ਆ ਜਾਓ ਤੁਸੀਂ।
ਅੱਛਾ, ਤੁਹਾਡੇ ਧਰਮ ਪਤਨੀ ਨਾਲ ਜੀ? ਇਹਨਾਂ ਨੂੰ ਕੀ ਹੋ ਗਿਆ ਜੀ? ਫ੍ਰੈਕਚਰ ਹੋ ਗਿਆ। ਆ ਲਓ ਜੀ, ਤੁਹਾਡਾ ਲਖੀਰ ਪਹੁੰਚੂਗਾ। ਤੁਸੀਂ ਕਿੰਨੀ ਦੇਰ ਹੋ ਗਈ ਤੁਹਾਨੂੰ ਆਇਆ ਨੂੰ? ਪਹਿਲਾਂ ਤੁਸੀਂ ਇੰਸ਼ੋਰੈਂਸ ਕਰਾਈ ਹੋਈ ਸੀ ਕੋਈ? ਇਹ ਕਿੰਨੀ ਦੇਰ ਹੋਈ ਤੁਹਾਨੂੰ ਇੱਥੇ ਆਏ?
ਐਕਚੁਅਲੀ ਸੈਂਟਰ ਗਵਰਨਮੈਂਟ ਦੇ ਵਿੱਚ ਮੇਰੇ
ਕਿੰਨੀ ਦੇਰ ਹੋਈ ਤੁਹਾਨੂੰ ਇੱਥੇ ਆਇਆ ਨੂੰ? 10-15-20 ਮਿੰਟ ਹੋਇਆ ਜੀ ਆਇਆ ਨੂੰ। ਦੋਨਾਂ ਦੀ ਇੰਸ਼ੋਰੈਂਸ ਹੋ ਗਈ ਹੈ ਜੀ ਔਰ ਇਹਨਾਂ ਦੀ ਧਰਮ ਪਤਨੀਆਂ ਨਾਲ ਉਹਦੇ ਫ੍ਰੈਕਚਰ ਹੋਇਆ ਹੋਇਆ। ਜਿਹੜੀ ਆਪਾਂ ਨਾਰਮਲ ਇੰਸ਼ੋਰੈਂਸ ਕਰਾਉਂਦੇ ਆ, ਉਹਦੇ ਜਿਹੜਾ ਪਹਿਲਾ ਫ੍ਰੈਕਚਰ ਹੋਇਆ ਉਹਦਾ ਇਲਾਜ ਨਹੀਂ ਕਰਾ ਸਕਦੇ ਤੁਸੀਂ। ਇਹਦੇ 'ਚ ਅੱਜ ਹੀ ਇਲਾਜ ਕਰਾ ਸਕਦੇ ਹੋ ਤੁਸੀਂ ਇਹਦੇ ਜਾ ਕੇ ਆਪਣਾ। ਅੱਜ ਹੀ ਤੁਹਾਡਾ ਸ਼ੁਰੂ ਹੈ। ਇਹਨਾਂ ਨੂੰ ਇਹ ਮਿਲ ਗਿਆ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਭਗਵੰਤ ਮਾਨ, ਆਮ ਆਦਮੀ ਪਾਰਟੀ।
ਇਹ ਭਗਵੰਤ ਮਾਨ ਜੀ ਨੇ 10 ਲੱਖ ਰੁਪਏ ਦੀ ਜੇਬ 'ਚ ਪਾਤਾ ਵੀ ਜਿੱਥੋਂ ਮਰਜ਼ੀ ਜਾ ਕੇ ਇਲਾਜ ਕਰਾਓ। ਮੈਡੀਕਲ ਕਾਲਜ ਚਲੇ ਜਾਓ, ਪ੍ਰਾਈਵੇਟ ਹਸਪਤਾਲ ਪਟਿਆਲੇ ਦੇ ਸਾਰੇ ਵੈਲਿਡ ਆ, ਤੁਸੀਂ ਜਿੱਥੇ ਮਰਜ਼ੀ ਜਾ ਕੇ ਇਲਾਜ ਕਰਾ ਲਓ। ਆਹ ਉਹਨਾਂ ਨੂੰ ਦਿਖਾਣਾ ਤੇ ਆਹ ਨੰਬਰ ਉਹਨਾਂ ਨੂੰ ਦੱਸਣਾ ਹੈਗਾ। ਇਹ ਅੱਜ ਜਾ ਕੇ ਤੁਸੀਂ ਆਪਣਾ ਇਲਾਜ ਕਰਾ ਲਓ। ਇਹ ਬਹੁਤ ਵੱਡੀ ਸਹੂਲਤ ਹੈ ਜੀ। ਕੋਈ ਕੰਡੀਸ਼ਨ ਨਹੀਂ ਹੈ, ਪਹਿਲਾਂ ਪ੍ਰੀ ਐਗਜ਼ਿਸਟਿੰਗ ਬਿਮਾਰੀਆਂ ਵੀ ਵਿੱਚ ਇਨਕਲੂਡ ਆ, ਕੋਈ ਉਮਰ ਦੀ ਸੀਮਾ ਨਹੀਂ ਹੈ, ਕੋਈ ਕੰਡੀਸ਼ਨ ਨਹੀਂ ਹੈ। ਜਿਹੜੇ ਬੰਦੇ 60 ਤੋਂ ਉੱਪਰ ਹੈ, ਉਹ ਮੈਂ ਦੇਖਿਆ 55,000, 60,000, ਜਿਹੜੇ ਮੈਂ ਜਿਹਨਾਂ ਨਾਲ ਗੱਲ ਕਰ ਰਿਹਾ ਸੀ, ਕੋਈ 33,000, ਕੋਈ 32,000, ਦੋ ਦੋ ਬੰਦਿਆਂ ਦਾ। ਇਹ ਜੇ ਤੁਹਾਡੇ ਪਰਿਵਾਰ ਦੇ ਵਿੱਚ 6 ਜਾਂ 7 ਮੈਂਬਰ ਵੀ, ਤਾਂ ਵੀ ਤੁਸੀਂ ਕੋਈ ਪੈਸਾ ਨਹੀਂ ਦੇਣਾ। ਪੂਰਾ ਪਰਿਵਾਰ, ਹਰ ਇੱਕ ਮੈਂਬਰ ਕਵਰਡ ਹੈ। ਸਾਰਿਆਂ ਨੂੰ ਬੇਨਤੀ ਹੈ ਜੀ, ਸਾਰਿਆਂ ਨੇ ਆਪਣੇ ਸਾਰੇ ਮੈਂਬਰ ਨੇ ਕਾਰਡ ਸਾਰਿਆਂ ਨੇ ਬਣਾਉਣਾ, ਚਾਹੇ ਇੰਸ਼ੋਰੈਂਸ ਪਰ ਫੈਮਿਲੀ ਕਵਰ ਹੈ, ਜਿਹੜਾ ਕਵਰ ਹਰ ਪਰਿਵਾਰ ਦਾ ਹੈਗਾ, ਲੇਕਿਨ ਕਾਰਡ ਸਾਰਿਆਂ ਨੇ ਬਣਾਉਣਾ। ਔਰ ਆਪਣਾ ਤੁਹਾਨੂੰ ਜਿਹੜੀ ਸਲਿੱਪ ਹੈਗੀ ਆ BLE ਵਾਲੀ, ਉਹ ਤੁਸੀਂ ਲੈ ਕੇ ਆਣੀ ਹੈ ਆਪਣੀ, ਜਿਹੜੀ ਮੈਂ ਹੁਣੇ ਇਸ਼ੂ ਕੀਤੀ ਹੈਗੀ ਆ, ਉਹ BLE ਦੀ ਸਲਿੱਪ ਲੈ ਕੇ ਆਣੀ ਹੈ ਆਪਣੀ, ਨਾਲ ਆਧਾਰ ਕਾਰਡ ਔਰ ਵੋਟਰ ਕਾਰਡ ਆ, ਤਿੰਨ ਚੀਜ਼ਾਂ ਚਾਹੀਦੀਆਂ। ਆਓ, 10 ਲੱਖ ਰੁਪਏ ਆਪਣੀ ਜੇਬ 'ਚ ਪਾ ਕੇ ਚਲੇ ਜਾਓ, ਬਿਲਕੁਲ ਕੋਈ ਨਿਸ਼ਚਿੰਤ ਹੋ ਕੇ ਜਾਓ। ਲੇਕਿਨ ਆਪਣੀ ਸਿਹਤ ਦਾ ਧਿਆਨ ਰੱਖਣਾ, ਸੈਰ ਕਰਨੀ ਆ, ਖਾਣਾ ਚੰਗਾ ਖਾਣਾ, ਤੰਦਰੁਸਤ ਰਹਿਣਾ, ਆਪਣੇ ਗਿੱਟਿਆਂ ਗੋਡਿਆਂ ਦਾ ਧਿਆਨ ਰੱਖਣਾ। ਰੱਬ ਕਰੇ ਤੁਸੀਂ ਤੰਦਰੁਸਤ ਰਹੋ, ਤੁਹਾਨੂੰ ਕਦੇ ਲੋੜ ਨਾ ਪਵੇ। ਲੇਕਿਨ ਜੇ ਕਦੇ ਲੋੜ ਪਵੇ ਤਾਂ ਤੁਹਾਨੂੰ ਹੁਣ ਸੋਚਣ ਦੀ ਲੋੜ ਨਹੀਂ ਹੈ ਵੀ ਕਰਜ਼ਾ ਲਵਾਂਗੇ, ਕਿੱਦਾਂ ਹੋਏਗਾ, ਕੀ ਕਰਾਂਗੇ। ਰਿਸ਼ਤੇਦਾਰਾਂ ਨੂੰ ਫੋਨ ਕਰਕੇ ਕਿਸੇ ਵੀ ਕੌਨਫੀਡੈਂਸ ਨਾਲ ਕਿਸੇ ਵੀ ਸਰਕਾਰੀ ਹਸਪਤਾਲ 'ਚ ਜਾਂ ਪ੍ਰਾਈਵੇਟ ਅੰਪੈਨਲ ਹਸਪਤਾਲ 'ਚ ਜਾਓ ਤੇ ਉਹਨਾਂ ਨੂੰ ਕਹੋ ਜੀ ਮੇਰਾ ਬੈਸਟ ਪੋਸੀਬਲ ਇਲਾਜ ਜਿਹੜਾ ਮੁੱਖ ਮੰਤਰੀ ਸਾਹਿਬ ਨੇ ਕਿਹਾ ਮੇਰਾ ਉਹ ਕਰੋ, ਤੇ ਮੇਰੇ ਕੋਲੇ 10 ਲੱਖ ਰੁਪਈਆ ਮੇਰੀ ਜੇਬ 'ਚ ਹੈਗਾ ਤੇ ਤੁਹਾਨੂੰ ਪੇਮੈਂਟ ਜਿਹੜੀ ਹੈਗੀ ਉਹ 15 ਦਿਨ ਦੇ ਵਿੱਚ ਵਿੱਚ ਹੋ ਜਾਏਗੀ। ਬਹੁਤ ਬਹੁਤ ਧੰਨਵਾਦ।